ਸਵਾਗਤ ਹੈ ਦੋਸਤੋ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਵਿਦਿਆਰਥੀਆਂ ਦੀ ਜਿਨ੍ਹਾਂ ਨੇ BA BEd ਦਾ ਜਿਹੜਾ ਐਂਟਰੈਂਸ ਸੀਗਾ ਉਹ ਭਰਿਆ ਸੀ ਅਤੇ NTA ਦੁਆਰਾ ਉਸ ਨੂੰ 12 ਜੂਨ ਯਾਨੀ ਕਿ ਅੱਜ ਲਿਆ ਗਿਆ ਹੈ। ਤਾਂ ਉਹਨਾਂ ਵਿਦਿਆਰਥੀਆਂ ਦੇ ਲਈ ਰਾਹਤ ਦੀ ਗੱਲ ਹੈ ਕਿ NTA ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਉਸ ਨੋਟੀਫਿਕੇਸ਼ਨ ਦੇ ਵਿੱਚ ਕੀ ਹੈ, ਆਪਾਂ ਅੱਗੇ ਚਰਚਾ ਕਰਾਂਗੇ। ਤਾਂ ਸਾਰੇ ਵਿਦਿਆਰਥੀ ਇਸ ਨੂੰ ਧਿਆਨ ਨਾਲ ਅਤੇ ਵੀਡੀਓ ਨੂੰ ਪੂਰਾ ਦੇਖਣ। ਇਸ ਐਂਟਰੈਂਸ ਨੂੰ ਲੈ ਕੇ ਵਿਦਿਆਰਥੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਸਨ। ਐਡਮਿਟ ਕਾਰਡ ਨਾ ਡਾਊਨਲੋਡ ਹੋਣਾ ਤੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਸੀ। ਇਹਨਾਂ ਟੈਕਨੀਕਲ ਇਸ਼ੂਜ਼ ਨੂੰ ਲੈ ਕੇ NTA ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਦੇ ਬਾਰੇ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ।
ਆਪਣੇ ਕੋਲ ਇਹ ਵਾਲਾ ਨੋਟੀਫਿਕੇਸ਼ਨ ਆਇਆ ਹੈ, ਜਿਹੜਾ ਕਿ NTA ਨੇ ਅੱਜ ਹੀ ਜਾਰੀ ਕੀਤਾ ਹੈ। ਤਾਂ ਉਸ ਦੇ ਉੱਤੇ ਆਪਾਂ ਜਿੱਦਾਂ ਪੜ੍ਹ ਸਕਦੇ ਹਾਂ, ਪਬਲਿਕ ਨੋਟਿਸ 12 ਜੂਨ 2024 ਨੂੰ ਇਹ ਵਾਲਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਕੀਤਾ ਹੈ। ਇਸ ਦੇ ਵਿੱਚ ਆਪਾਂ ਸਬਜੈਕਟ ਪੜ੍ਹ ਸਕਦੇ ਹਾਂ, Rescheduling of the National Common Entrance Test, means NCET 2024। ਤਾਂ ਹੁਣ ਇਸ ਦੇ ਵਿੱਚ ਤਾਂ ਤੁਸੀਂ ਇਹ ਮੈਂ ਜਿਹੜਾ ਨੋਟੀਫਿਕੇਸ਼ਨ ਹੈ ਇਹ ਡਿਸਕ੍ਰਿਪਸ਼ਨ ਦੇ ਵਿੱਚ ਪਿੰਨ ਕਰ ਦੇਵਾਂਗਾ, ਤਾਂ ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਪਰ ਜੇਕਰ ਤੁਸੀਂ ਵੈਬਸਾਈਟ ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ NTA ਦੀ ਵੈਬਸਾਈਟ ਤੇ ਜਾ ਕੇ ਇਹ ਵਾਲਾ ਨੋਟਿਸ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ। ਤਾਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਲਿਖਿਆ ਕੀ ਹੈ। ਨੋਟਿਸ ਆਪਾਂ ਜਿਹੜਾ ਨੋਟੀਫਿਕੇਸ਼ਨ ਆਇਆ ਹੈ, ਇਸ ਨੂੰ ਆਪਾਂ ਪੜ੍ਹ ਕੇ ਤੁਹਾਨੂੰ ਦੱਸਦੇ ਹਾਂ। ਤਾਂ ਇਸ ਦੇ ਵਿੱਚ ਜਿਵੇਂ ਲਿਖਿਆ ਹੈ, The National Testing Agency NTA would like to inform all the stakeholders regarding the status of the National Common Entrance Test 2024, which was scheduled to be conducted on 12th June 2024, Wednesday, from 2 PM to 5 PM। ਉਹਨਾਂ ਨੇ ਦੱਸਿਆ ਕਿ ਵੀ ਜਿਹੜਾ ਇਹ ਟੈਸਟ ਸੀਗਾ ਇਹ ਅੱਜ ਹੋਣਾ ਸੀ ਤੇ ਉਹਦੀ ਟਾਈਮਿੰਗ ਵਗੈਰਾ ਦੱਸੀ ਹੈ।
ਅੱਗੇ ਐਕਸਪਲੇਨ ਕਰਦੇ ਨੇ, The NCET 2024 designed for the admission to the this year 40,233 candidates registered for the NCET 2024. According to the registration data, approximately 29,000 candidates appeared for examination at 200 centers located in about the 160 cities across the country.
Unfortunately, due to the technical reasons, the examination which had commenced at some centers could not be initiated at the all examination centers. As a result, the examination has been postponed. A new date for the NCET 2024 will be announced soon through the official NCET portal. ਇਸ ਪੈਰਾਗ੍ਰਾਫ ਦੇ ਵਿੱਚ ਉਹ ਦੱਸਦੇ ਹਨ ਕਿ ਟੈਕਨੀਕਲ ਰੀਜ਼ਨ ਦੇ ਕਾਰਨ ਕੁਝ ਕੁ ਸੈਂਟਰ ਇਦਾਂ ਦੇ ਸੀਗੇ ਜਿੱਥੇ ਪੇਪਰ ਹੋਣਾ ਸੀ, ਉਹ ਇਹ ਪੇਪਰ ਕਰਵਾ ਨਹੀਂ ਸਕੇ। ਤਾਂ ਇਸ ਕਾਰਨ ਜਿਹੜਾ ਐਂਟਰੈਂਸ ਇਹਨੂੰ ਪੋਸਟਪੋਨ ਕੀਤਾ ਜਾਂਦਾ ਹੈ ਤੇ ਐਂਟਰੈਂਸ ਦੀ ਜਿਹੜੀ ਨੈਕਸਟ ਡੇਟ ਹੋਵੇਗੀ ਜਾਂ ਜਦੋਂ ਐਂਟਰੈਂਸ ਹੋਣਾ ਹੈ, ਉਸ ਨੂੰ ਜਿਹੜੀ NCET portal ਦੇ ਉੱਤੇ ਪਾ ਦਿੱਤਾ ਜਾਵੇਗਾ ਅਤੇ ਬਾਕੀ ਸਾਰੇ ਸਟੂਡੈਂਟਾਂ ਨੂੰ ਅਵੇਅਰ ਕਰ ਦਿੱਤਾ ਜਾਵੇਗਾ ਕਿ ਜਿਹੜਾ ਇਹ ਐਂਟਰੈਂਸ ਰੀਸ਼ਡਿਊਲ ਹੋਇਆ, ਉਹ ਕਿਸ ਡੇਟ ਨੂੰ ਹੋਣਾ ਹੈ। ਇਹ ਉਹਨਾਂ ਵਿਦਿਆਰਥੀਆਂ ਦੇ ਲਈ ਰਾਹਤ ਦੀ ਗੱਲ ਹੈ ਜਿਹੜੇ ਵਿਦਿਆਰਥੀ BA BEd ਦਾ ਐਂਟਰੈਂਸ ਇਹਨਾਂ ਕਾਰਨਾਂ ਕਰਕੇ ਨਹੀਂ ਦੇ ਸਕੇ, ਤਾਂ ਉਹ ਵਿਦਿਆਰਥੀ ਨੈਕਸਟ ਟਾਈਮ ਜਦੋਂ ਇਹ ਪੇਪਰ ਰੀਸ਼ਡਿਊਲ ਹੋਊਗਾ, ਉਦੋਂ ਦੇ ਸਕਦੇ ਹਨ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ NTA ਦੁਆਰਾ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਜਿਹੜਾ ਅੱਜ ਯਾਨੀ ਕਿ 12 ਜੂਨ ਨੂੰ ਐਂਟਰੈਂਸ ਟੈਸਟ ਹੋਇਆ ਹੈ BA BEd ਵਾਲਾ, ਉਸ ਨੂੰ NTA ਦੁਆਰਾ ਪੋਸਟਪੋਨ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਅੱਗੇ ਭਵਿੱਖ ਦੇ ਵਿੱਚ ਦੁਬਾਰਾ ਲਿਆ ਜਾਵੇਗਾ। ਤਾਂ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ ਦੋਸਤੋ।